ਡਾਕਟਰ ਦੇਸੀ ਘੀ ਬੰਦ ਕਰਾਉਂਦੇ ਆ, ਅਸੀਂ ਦੇਸੀ ਘੀ ਖਿਲਾਉਂਦੇ ਆ। ਜਿਹੜਾ ਪੇਸ਼ੈਂਟ ਉਹਨੂੰ ਕਹਦੇ ਵੀ ਤੂੰ ਦੇਸੀ ਘੀ ਦੇ 2 ਚਮਚ ਖਾ ਲਿਆ ਕਰ, ਨਾ ਮੇਰਾ BP ਵੱਧ ਜੂ।
ਮੇਰਾ BP ਵੱਧ।
ਹਾਂ, ਅਸੀਂ 1.5-1.5 ਕੁਇੰਟਲ, 2-2 ਕੁਇੰਟਲ weight ਵਾਲੇ ਬੰਦਿਆਂ ਨੂੰ ਦੇਸੀ ਘੀ ਅਸੀਂ ਖਿਲਾਉਂਦੇ ਹਾਂ। ਸਾਡੇ ਕੋਲ ਸਪੈਸ਼ਲ ਦੇਸੀ ਘੀ ਹੁੰਦਾ ਗਾਂ ਦਾ। ਅਸੀਂ ਉਹਨਾਂ ਨੂੰ ਆਹ ਦਿੰਦੇ ਹਾਂ ਵੀ ਤੁਸੀਂ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ, ਬਿਨਾਂ ਸਬਜ਼ੀ ਤੋਂ, ਬਿਨਾਂ ਦੁੱਧ ਚ ਪਾਏ ਤੋਂ ਡਾਇਰੈਕਟ ਖਾਣਾ।
ਡਾਇਰੈਕਟ ਹੀ।
ਡਾਇਰੈਕਟ ਖਾਣਾ। ਉਹ ਸਾਡੇ ਹਾਰਟ ਨੂੰ ਕੁਛ ਹੋ ਜੂ। ਮੈਂ ਕਿਹਾ ਤੁਸੀਂ ਇੱਕ ਹਫਤਾ ਖਾਣਾ ਹੈ, ਇੱਕ ਹਫਤੇ ਤੋਂ ਬਾਅਦ ਦੋ ਦੋ ਚਮਚ ਕਰਾਉਣੇ ਆ। ਔਰ 3-3 4-4 ਮਹੀਨੇ ਦੇ ਵਿੱਚ ਉਹਨਾਂ ਦਾ 10-10 15-15 20-20 ਕਿਲੋ weight ਘਟ ਗਿਆ ਸੀ ਦਵਾਈ ਤੋਂ ਬਗੈਰ।
ਲੋਕੀ ਤਾਂ ਕਹਿੰਦੇ ਅਸੀਂ ਦੇਸੀ ਘਿਓ ਨਹੀਂ ਖਾਣਾ, ਸਾਡਾ weight ਵਧੂਗਾ। ਤੁਸੀਂ ਕਹਿੰਦੇ ਦੇਸੀ ਘਿਓ ਖਾਣ ਨਾਲ weight ਘਟਦਾ।
ਘਟਦਾ ਬਿਲਕੁਲ। ਅਸੀਂ ਦੇਸੀ ਘੀ ਖਿਲਾਉਂਦੇ ਆ। ਹੁਣ ਉਹਨਾਂ ਦਾ ਡਰ ਇੰਨਾ ਪਾਇਆ ਹੁੰਦਾ ਕਿ ਦੇਸੀ ਘੀ ਨੂੰ ਤਾਂ ਦੇਖ ਕੇ ਰਾਜੀ ਨਹੀਂ ਕੋਈ। ਜਿਹੜਾ ਪੇਸ਼ੈਂਟ ਉਹਨੂੰ ਕਹਦੇ ਵੀ ਤੂੰ ਦੇਸੀ ਘੀ ਦੇ 2 ਚਮਚ ਖਾ ਲਿਆ ਕਰ, ਨਾ ਮੇਰਾ BP ਵੱਧ ਜੂ।
ਮੇਰਾ BP ਵੱਧ।
ਹਾਂ, ਅਸੀਂ 1.5-1.5 ਕੁਇੰਟਲ, 2-2 ਕੁਇੰਟਲ weight ਵਾਲੇ ਬੰਦਿਆਂ ਨੂੰ ਦੇਸੀ ਘੀ ਅਸੀਂ ਖਿਲਾਉਂਦੇ ਹਾਂ। ਸਾਡੇ ਕੋਲ ਸਪੈਸ਼ਲ ਦੇਸੀ ਘੀ ਹੁੰਦਾ ਗਾਂ ਦਾ। ਅਸੀਂ ਉਹਨਾਂ ਨੂੰ ਆਹ ਦਿੰਦੇ ਹਾਂ ਵੀ ਤੁਸੀਂ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ, ਬਿਨਾਂ ਸਬਜ਼ੀ ਤੋਂ, ਬਿਨਾਂ ਦੁੱਧ ਚ ਪਾਏ ਤੋਂ ਡਾਇਰੈਕਟ ਖਾਣਾ।
ਡਾਇਰੈਕਟ ਹੀ।
ਡਾਇਰੈਕਟ ਖਾਣਾ। ਉਹ ਕਹਿੰਦੇ ਸਾਡੇ ਹਾਰਟ ਨੂੰ ਕੁਛ ਹੋ ਜੂ। ਮੈਂ ਕਿਹਾ ਤੁਸੀਂ ਇੱਕ ਹਫਤਾ ਖਾਣਾ ਹੈ, ਇੱਕ ਹਫਤੇ ਤੋਂ ਬਾਅਦ ਦੋ ਦੋ ਚਮਚ ਕਰਾਉਣੇ ਆ। ਇੱਕ ਮਹੀਨੇ ਤੋਂ ਬਾਅਦ ਤਿੰਨ ਤਿੰਨ ਚਮਚ ਤੁਹਾਨੂੰ ਖਿਲਾਉਣੇ ਆ ਡੇਲੀ। ਔਰ 3-3 4-4 ਮਹੀਨੇ ਦੇ ਵਿੱਚ ਉਹਨਾਂ ਦਾ 10-10 15-15 20-20 ਕਿਲੋ weight ਘਟ ਗਿਆ ਸੀ ਦਵਾਈ ਤੋਂ ਬਗੈਰ।
ਲੋਕੀ ਤਾਂ ਕਹਿੰਦੇ ਅਸੀਂ ਦੇਸੀ ਘਿਓ ਨਹੀਂ ਖਾਣਾ, ਸਾਡਾ weight ਵਧੂਗਾ। ਤੁਸੀਂ ਕਹਿੰਦੇ ਦੇਸੀ ਘਿਓ ਖਾਣ ਨਾਲ weight ਘਟਦਾ।
ਘਟਦਾ ਬਿਲਕੁਲ। ਚੀਜ਼ ਪਿਓਰ ਹੋਵੇ, ਸਾਡੀ ਇਮਿਊਨਿਟੀ ਸਟਰੋਂਗ ਹੋ ਜਾਂਦੀ ਹੈ, ਸਾਡਾ ਜਿਹੜਾ ਮੈਟਾਬੋਲਿਜ਼ਮ ਆ ਉਹ ਸਾਡਾ ਸਹੀ ਹੋ ਜਾਂਦਾ। ਉਹਨੇ weight ਨੂੰ ਸਹੀ ਕਰਨਾ, ਲੀਵਰ ਸਾਡਾ ਸਹੀ ਹੋ ਜਾਂਦਾ, ਖਾਣ ਪੀਣ ਦਾ ਪਾਚਨ ਸਾਡਾ ਤੰਤਰ ਜਿਹੜਾ ਉਹ ਸਾਡਾ ਸਾਫ਼ ਹੋਣਾ ਸ਼ੁਰੂ ਹੋ ਜਾਂਦਾ, ਪੇਟ ਦੀ ਗੈਸ ਬਣਨੀ ਬੰਦ ਹੋ ਜਾਂਦੀ ਆ, ਕਬਜ਼ ਉਹਨੂੰ ਨਹੀਂ ਰਹਿਣੀ, ਫਿਰ weight ਕਿਉਂ ਵਧੂਗਾ? ਇੱਕ ਰੋਟੀ ਖਾਣ ਵਾਲੇ ਦਾ weight ਵਧ ਰਿਹਾ, ਜਿਹੜਾ ਸਿਰਫ ਇੱਕ ਰੋਟੀ ਸਵੇਰੇ ਖਾਂਦਾ, ਇੱਕ ਸ਼ਾਮ ਨੂੰ ਖਾਂਦਾ, ਉਹਦਾ weight ਵਧੀ ਜਾ ਰਿਹਾ।
ਉਹਦਾ ਵਧੀ ਜਾ ਰਿਹਾ।
ਔਰ ਅਸੀਂ ਕਹਿੰਦੇ 5-5 6-6 ਰੋਟੀਆਂ ਖਾਣ ਵਾਲਿਆਂ ਦਾ weight ਘਟਦਾ। ਕਿਉਂ? ਕਿਉਂਕਿ ਜੇ ਖਾਧਾ ਹਜਮ ਹੋਇਆ ਤੇ ਪਾਸ ਆਊਟ ਹੋ ਗਿਆ ਤੇ ਫਿਰ ਉਹਦੇ 'ਚ ਕੀ ਦਿੱਕਤ ਨਹੀਂ ਹੈਗੀ। ਜੇ ਗੈਸ ਹੀ ਬਣਾਈ ਜਾਣੇ ਆ, ਇੱਕ ਭਾਂਡਾ ਦਹੀਂ ਵਾਲਾ ਹੈ, ਉਹਦੇ 'ਚ ਦੁੱਧ ਪਾ ਲਿਆ, ਦੂਜੇ ਦਿਨ ਧੋਤਾ ਨਹੀਂ ਫੇਰ ਦੁੱਧ ਪਾ ਲਿਆ, ਦੂਜੇ ਦਿਨ ਧੋਤਾ ਨਹੀਂ ਫੇਰ ਦੁੱਧ ਪਾ ਲਿਆ, ਫਿਰ ਤਾਂ ਦੁੱਧ ਬਣੀ ਦਹੀਂ ਬਣਨਾ ਹੀ ਬਣਨਾ ਉਹਦਾ। ਉਹਦੀ ਸਫਾਈ ਵੀ ਹੋਣੀ ਜ਼ਰੂਰੀ ਹੈ ਨਾ। ਜੇ ਸਫਾਈ ਹੋ ਗਈ ਫਿਰ ਦੁੱਧ ਦਾ ਦੁੱਧ, ਫਿਰ ਦਹੀਂ ਕਿਵੇਂ ਬਣ ਜੂ? ਇਸੇ ਤਰ੍ਹਾਂ ਸਾਡੇ ਪੇਟ ਦੇ ਅੰਦਰ ਜਦੋਂ ਇੱਕ ਵਾਰੀ ਗੈਸ ਬਣ ਗਈ, ਖਟਾਸ ਪੈ ਗਿਆ, ਹੁਣ ਖੱਟੀ ਸਬਜ਼ੀ ਦੇ ਵਿੱਚ ਆਪਾਂ 2-4 ਸਬਜ਼ੀ ਦੀਆਂ ਕੜਛੀ ਦੀਆਂ ਹੋਰ ਪਾਵਾਂਗੇ, ਉਹਨੇ ਖੱਟੀ ਹੋਣਾ ਨਾ। ਉਹਨੂੰ ਖਟਾਸ ਨੂੰ ਅਸੀਂ ਸਾਫ਼ ਨਹੀਂ ਕਰਦੇ, ਅੰਦਰ ਹੋਰ ਖਾ ਲਿਆ ਜਾਨੂੰ, ਉਹ ਵੀ ਖਟਾਸ, ਸ਼ਾਮ ਨੂੰ ਫੇਰ ਰੱਜ ਕੇ ਖਾ ਲਿਆ, ਫੇਰ ਖਟਾਸ। ਜਿੰਨਾ ਚਿਰ ਪੇਟ ਸਾਡਾ ਸਾਫ਼ ਨਹੀਂ ਹੁੰਦਾ, ਖੱਟੇ ਡਕਾਰ ਆਉਣੇ, ਤੇਜ਼ਾਬ ਬਣਨਾ, ਉਹਨੂੰ ਰੋਕ ਨਹੀਂ ਸਕਦੇ ਅਸੀਂ। ਗੈਸ ਬਣੀ ਜਾਣੀ ਆ। ਹੁਣ ਜਿੰਨੀ ਗੈਸ ਬਣੀ ਜਾਊਗੀ ਪੇਟ ਨੇ ਫੁੱਲ ਹੀ ਜਾਣਾ, ਸਪੇਸ ਹੋਰ ਵਧੀ ਜਾਂਦੀ ਹੈ, ਔਰ ਰੋਟੀਆਂ ਹੋਰ ਖਾ ਲੂ ਦੋ, ਸਪੇਸ ਵਧੀ ਜਾਣੀ, ਹੋਰ ਖਾ ਲੂ।
ਇਸ ਕਰਕੇ ਸਭ ਤੋਂ ਪਹਿਲਾਂ ਅਸੀਂ ਪੇਟ ਦੇ ਉੱਤੇ ਜ਼ਿਆਦਾ ਜ਼ੋਰ ਲਾਉਂਦੇ ਹਾਂ।
ਅੱਛਾ।
ਜਿਹਦੇ ਵਿੱਚ ਦੁੱਧ, ਘਿਓ, ਦੇਸੀ ਘਿਓ ਗਾਂ ਦਾ ਹੋਵੇ, ਆਮ ਮੱਝਾਂ ਦਾ ਨਹੀਂ, ਕਿਉਂਕਿ ਇਹ ਮੱਝਾਂ ਵਾਲਾ ਜਿਹੜਾ ਘਿਓ ਹੁੰਦਾ ਇਹ ਫੈਟੀ ਹੁੰਦਾ ਜ਼ਿਆਦਾ।
ਫੈਟੀ ਹੁੰਦਾ।
ਗਾਂ ਦਾ ਜਿਹੜਾ ਘਿਓ ਆ ਉਹ ਹਲਕਾ ਹੁੰਦਾ। ਇਸ ਕਰਕੇ ਉਹ ਬਹੁਤ ਸਭ ਤੋਂ ਬੈਟਰ ਦਵਾਈ ਆ ਜੋੜਾਂ ਦੇ ਦਰਦਾਂ ਵਾਲਿਆਂ ਦੀ, ਗਰੀਸ ਵਾਲਿਆਂ ਦੀ, ਸਾਰਿਆਂ ਵਾਸਤੇ ਬੈਟਰ ਆ।
ਮਤਲਬ ਘਰ 'ਚ ਜਿਹੜਾ ਘਿਓ ਪਿਆ ਹੁੰਦਾ, ਉਹ ਅਸਲ ਦੇ ਵਿੱਚ ਦਵਾਈ ਹੈ।
ਬਿਲਕੁਲ, ਦਵਾਈ ਆ। ਤੁਸੀਂ ਯਕੀਨ ਨਹੀਂ ਕਰਨਾ, ਅਸੀਂ 7-8 ਮੈਂਬਰ ਆ ਘਰ 'ਚ।
ਹੂੰ ਹੂੰ
ਸਾਡੇ ਮਹੀਨੇ ਦਾ 7 ਤੋਂ 8 ਕਿਲੋ ਘਿਓ ਲੱਗਦਾ ਹੈ।
ਅੱਛਾ।
ਦੇਸੀ ਘੀ। ਦੂਜਾ ਅਸੀਂ ਕਦੇ ਵਰਤਿਆ ਹੀ ਨਹੀਂ।
ਹੂੰ ਹੂੰ
ਕੋਈ ਮਤਲਬ ਨਹੀਂ, ਪ੍ਰੋਬਲਮ ਕਿਉਂ ਆ ਜਾਊਗੀ? ਦੂਜੇ ਬੰਦੇ ਘਿਓ ਖਾਣ ਤੋਂ ਡਰੀ ਜਾਂਦੇ ਆ।
ਮੋਟੇ ਵੀ ਹੋਈ ਜਾਂਦੇ।
ਹੋਣਾ ਹੀ ਆ, ਗਰੀਸ ਉਹਨਾਂ ਦੇ ਨਹੀਂ ਬਣਦਾ। ਉਹ ਕਈ ਆਉਣਗੇ, ਕਹਿੰਦੇ ਜੀ ਡਾਕਟਰ ਸਾਹਿਬ ਤੁਸੀਂ ਕੀ ਖਾਂਦੇ ਹੋ ਸਾਨੂੰ ਵੀ ਦੱਸ ਦਿਓ। ਮੈਂ ਕਿਹਾ ਤੁਸੀਂ ਇੱਥੇ ਮੇਰੇ ਜਿਹੇ ਖਾ ਕੇ ਦੇਖੋ, ਮੈਂ ਸਵੇਰੇ ਉੱਠਦਿਆਂ ਸਾਰ ਸਾਨੂੰ ਅੱਧੀ ਕੜਛੀ ਘਿਓ ਦੀ ਚਾਹੀਦੀ ਆ ਨਾਲ ਰੋਟੀ ਦੇ।
ਅੱਛਾ, ਤੇ ਮਤਲਬ ਜਿਹੜੇ ਖੁਸ਼ਕ ਰੋਟੀਆਂ ਖਾਂਦੇ ਨੇ weight ਘਟਾਉਣ ਦੇ ਮਾਰੇ, ਡਾਈਟ ਲੈ ਲੈਂਦੇ ਆ, ਫਿਰ ਕਹਿੰਦੇ ਖੁਸ਼ਕ ਰੋਟੀਆਂ ਖਾਵਾਂਗੇ ਅਸੀਂ, ਘਿਓ ਨਹੀਂ ਲਾਵਾਂਗੇ, ਮਤਲਬ ਇਹ ਧੋਖਾ ਸਾਰਾ ਕੁਝ।
ਬਿਲਕੁਲ ਬਿਲਕੁਲ। ਦੇਖੋ ਜੇ ਹੁਣ ਰੋਟੀ ਵੀ ਸੁੱਕੀ ਖਾ ਲਈ, ਫੇਰ ਦੇਖੋ ਕੀ ਕਹਿੰਦੇ ਨੇ, ਉਹ ਮੰਨਦੇ ਉਹਨਾਂ ਦੀ ਵੀ ਘਿਓ ਨਹੀਂ ਖਾਣਾ। ਫੇਰ ਮੰਨਦੇ ਆ ਆਯੁਰਵੈਦਿਕ ਵਾਲਿਆਂ ਦੀ, ਜਿਹਦੇ ਵਿੱਚ ਕਹਿੰਦੇ ਵੀ ਜੀ ਘੰਟੇ ਬਾਅਦ ਪਾਣੀ ਪੀਣਾ, ਰੋਟੀ ਖਾ ਕੇ ਪਾਣੀ ਨਹੀਂ ਪੀਣਾ। ਸੁੱਕੀ ਰੋਟੀ ਖਾ ਲਈ, ਪਾਣੀ ਘੰਟਾ ਪੀਤਾ ਨਹੀਂ ਹੈਗਾ, ਤੇ ਅੰਦਰ ਕੀ ਹੋਊ?
ਘੰਟਾ ਪੀਤਾ
ਫਿਰ ਜਾਮ ਤਾਂ ਲੱਗਣਾ ਹੀ ਆ ਨਾ। ਨਾ ਤਾਂ ਉਹ ਨਰਮ ਆ, ਨਾ ਉਹ ਗਿੱਲਾ ਹੋ ਰਿਹਾ।
ਅੱਛਾ।
ਮਲ ਨਿਕਲਣ ਵਾਸਤੇ ਪਾਣੀ ਨੇ ਘੁਲਣਾ ਹੈ, ਅੰਦਰ ਜਾ ਕੇ ਸਾਰੇ ਰਸ ਸਬਜ਼ੀਆਂ ਦੇ ਦੂਜੀਆਂ ਰੋਟੀਆਂ ਚੋਂ ਕੱਢਣਾ, ਉਹਦੇ ਵਾਸਤੇ ਵੀ ਤਾਂ ਕੁਝ ਚਾਹੀਦਾ ਨਾ।
ਮਤਲਬ ਰੋਟੀ ਤੋਂ ਬਾਅਦ ਪਾਣੀ ਪੀਣਾ ਚਾਹੀਦਾ ਨਹੀਂ ਪੀਣਾ ਚਾਹੀਦਾ, ਲੋਕਾਂ ਨੂੰ ਇਹ ਨਹੀਂ ਪਤਾ।
ਪੀਣਾ ਚਾਹੀਦਾ ਅੱਧੇ ਪੌਣੇ ਘੰਟੇ ਬਾਅਦ।
ਅੱਧੇ ਪੌਣੇ ਘੰਟੇ ਬਾਅਦ।
ਪਰ ਵਿੱਚ ਨਾਲ ਘਿਓ ਤਾਂ ਪਾ ਲਓ ਨਾ।
ਅੱਛਾ।
ਘਿਓ ਤਾਂ ਪਾ ਲਓ। ਰੋਟੀ ਸੁੱਕੀ
ਜਮਾਂ ਹੀ,
ਪਾਣੀ ਪੀਣਾ ਨਹੀਂ। ਜੇ ਉਹ ਗਲ ਦੇ ਵਿੱਚ ਫਸ ਕੇ ਲੰਘ ਸਕਦੀ ਆ ਤੇ ਫਿਰ ਪੇਟ ਦੇ ਵਿੱਚ ਤੇ ਤੁਹਾਨੂੰ ਉਦਾਂ ਹੀ ਕੁਛ ਕਰਨਾ। ਕਈ ਵਾਰੀ ਫਿਰ ਜੇ ਅੱਧੇ ਪੌਣੇ ਘੰਟੇ ਬਾਅਦ ਪਾਣੀ ਪੀਣਾ, ਕਈ ਵੀ ਇਹੋ ਜਿਹੇ ਮਹਾ ਰਿਸ਼ੀ ਵੀ ਹੈਗੇ ਆ ਜਿਹੜੇ ਭੁੱਲ ਹੀ ਜਾਂਦੇ, ਪੀਂਦੇ ਹੀ ਨਹੀਂ ਫਿਰ।
ਪੀਂਦੇ ਨਹੀਂ।
ਪੀਂਦੇ ਨਹੀਂ, ਫਿਰ ਸ਼ਾਮ ਨੂੰ ਪਤਾ ਨਹੀਂ ਪਾਣੀ ਵੀ ਨਹੀਂ ਪੀਤਾ ਦੁਪਹਿਰ ਦਾ। ਫਿਰ ਕੀ ਹੋਊਗਾ ਉੱਥੇ? ਕਬਜ਼ੀ ਹੋਣੀ ਆ ਨਾ।
ਮਤਲਬ ਇਹ ਨਹੀਂ ਵੀ ਅੱਧੇ ਪੌਣੇ ਘੰਟੇ ਬਾਅਦ ਪੀ ਲੈਣਾ ਚਾਹੀਦਾ।
ਆਪਾਂ ਨੂੰ ਪੈਸੇ ਤੱਕ ਧਿਆਨ ਆ, ਸਾਨੂੰ ਕੰਮ ਦੀ ਟੈਨਸ਼ਨ ਆ, ਸਾਨੂੰ ਆਪਣੇ ਸਰੀਰ ਦੀ ਤਾਂ ਹੈ ਨਹੀਂ। ਇਹ ਥੋੜੀ ਟੈਨਸ਼ਨ ਆ ਵੀ ਮੈਂ ਰੋਟੀ ਖਾ ਕੇ ਪਾਣੀ ਪੀਣਾ ਹੀ ਪੀਣਾ ਨਾ ਇੰਨਾ ਚਿਰ ਬਾਅਦ ਨਾ। ਕੰਮ ਤੇ ਨਿਕਲ ਕੇ ਸ਼ਾਮ ਤੱਕ ਯਾਦ ਆਉਣਾ ਪਾਣੀ ਪੀਤਾ ਹੀ ਨਹੀਂ। ਪਾਣੀ ਉਦੋਂ ਪੀਣਾ ਜਦੋਂ ਸਾਡੇ ਬੁੱਲ ਸੁੱਕਣ ਲੱਗ ਗਏ, ਉਹ ਤੋਂ ਪਹਿਲਾਂ ਪਾਣੀ ਨਹੀਂ ਪੀਣਾ।
ਕੀ ਕੀ ਕਰੂਗੇ ਪਾਪਾ?
ਬਟ ਅੱਜ ਕੱਲ੍ਹ ਇਹ ਵੀ ਬੜਾ ਸ਼ੌਂਕ ਚੜ ਗਿਆ ਨਾ, ਲੋਕੀ ਪਾਣੀ ਓਵਰ ਹੀ ਪੀਣ ਲੱਗ ਜਾਂਦੇ ਆ।
ਨਹੀਂ, ਹਰ ਇੱਕ ਚੀਜ਼ ਦੀ ਲਿਮਟ ਆ। ਇਹ ਵੀ ਨਹੀਂ ਹੈਗਾ ਕਿ ਪਾਣੀ ਜੇ ਕਿਸੇ ਨੇ ਕਹਤਾ ਜੀ ਪਾਣੀ ਤੁਹਾਨੂੰ ਵੱਧ ਤੋਂ ਵੱਧ ਪੀਣਾ ਚਾਹੀਦਾ ਤੇ ਵੀ ਇੰਨਾ ਹੀ ਪੀ ਲਓ ਕਿ ਤੁਹਾਡਾ ਪੇਟ ਹੀ ਫੁੱਲ ਜਾਵੇ, ਫੇਫੜਿਆਂ 'ਚ ਹੀ ਪਾਣੀ ਭਰ ਜਾਵੇ, ਤੁਹਾਡੀ ਸੱਤਾ ਸਾਰੀ ਪਾਣੀ ਦੇ ਨਾਲ ਫੁੱਲ ਜਾਵੇ ਆਹ, ਉਹਦਾ ਵੀ ਕੀ ਫਾਇਦਾ? ਹਰ ਇੱਕ ਚੀਜ਼ ਦੀ ਲਿਮਟ ਆ ਨਾ। ਚਾਹੇ ਤੁਸੀਂ ਘਿਓ ਵੀ ਖਾਂਦੇ, ਚਲੋ ਮੰਨ ਲਓ ਘਿਓ ਹੀ ਆ, ਉਹਦੀ ਵੀ ਲਿਮਟ ਆ। ਜੇ ਮੈਂ ਕਹਿੰਦਾ ਵੀ ਤੁਸੀਂ ਇੰਨਾ ਖਾਣਾ ਤੇ ਇੱਕ ਗੇੜਾ ਹੀ ਦੇ ਦਈਏ, ਉਹ ਵੀ ਮਾੜਾ। ਜੇ ਪਾਣੀ ਪੀਣਾ ਵੱਧ ਤਾਂ ਉਹ ਵੀ ਮਾੜਾ, ਜੇ ਪਾਣੀ ਨਾ ਪੀਣਾ ਤਾਂ ਉਹ ਵੀ ਮਾੜਾ।
ਤਾਂ ਵੀ ਮਾੜਾ।
ਹਾਂ, ਕੁਛ ਤਾਂ ਆਪਣੇ ਆਪ ਨੂੰ ਕੁਦਰਤ ਨੇ ਦਿੱਤਾ ਆਪਾਂ ਨੂੰ ਦਿਮਾਗ, ਉਹਨੂੰ ਤਾਂ ਵਰਤ ਲੈਣਾ ਚਾਹੀਦਾ।
ਮਤਲਬ excess of anything is bad, ਮਤਲਬ ਜੇ ਤੁਸੀਂ ਵਾਧੂ ਖਾਂਦੇ ਹੋ ਤਾਂ ਬੈਡ ਹੈ, ਤਾਂ ਗਲਤ।
ਬਿਲਕੁਲ ਬਿਲਕੁਲ। ਹਰ ਇੱਕ ਚੀਜ਼ ਖਾਣ ਨੂੰ ਬਣੀ ਆ, ਉਹਦੀ ਲਿਮਟ ਆ। ਇਹ ਨਹੀਂ ਹੈਗਾ ਜੇ ਫਰੂਟ ਤੇ ਕਹਿ ਦਿੱਤਾ ਕਿਸੇ ਨੇ ਜੀ ਫਰੂਟ ਆਹ ਫਰੂਟ ਵਧੀਆ ਤੇ ਉਹਨੂੰ ਹੀ ਗੇੜਾ ਦੇਣ ਲੱਗੇ ਵੀ 15 ਦਿਨ ਚ ਇਹ ਮੁਕਾ ਕੇ ਛੱਡਣਾ ਆਪਾਂ ਨੇ, ਇੱਦਾਂ ਵੀ ਥੋੜ੍ਹੀ ਹੁੰਦਾ। ਜਿੰਨੀ ਬਾਡੀ ਨੂੰ ਹਰ ਇੱਕ ਜਿੰਨੀ ਜਿੰਨੀ ਲੋੜ ਆ ਮਾਤਰਾ ਦੀ, ਮਿਨਰਲਸ ਦੀ, ਉਨਾ ਹੀ ਲੈ ਸਕਦੇ ਆਪਾਂ। ਉਹ ਤੋਂ ਵੱਧ ਤਾਂ ਕੋਈ ਫਾਇਦਾ ਨਹੀਂ, ਉਹ ਤਾਂ ਫਿਰ ਵੇਸਟ ਹੀ ਆ।